ਹਾਏ ਹਾਏ ਪੰਗੂ ਚੋਰ, ਹਾਏ ਹਾਏ ਪੰਗੂ ਚੋਰ, ਹਾਏ ਹਾਏ।
ਹਰਪਾਲ ਪੰਗੂ ਹਾਏ ਹਾਏ, ਹਰਪਾਲ ਪੰਗੂ ਹਾਏ।
ਹਾਏ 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 ਹਾਏ।
ਚਲੋ ਹੁਣ ਸੇਕ ਲੱਗਣ ਲੱਗ ਪਿਆ, ਹਾਏ ਹਾਏ ਖਤਮ।
ਬੰਦਾ ਜਿਹੜਾ ਲੋਕਾਂ ਨਾਲ ਠੱਗੀਆਂ ਮਾਰਦਾ, ਉਹਦਾ ਇੱਥੇ ਪੁਤਲਾ ਸਾੜਿਆ ਜਾ ਰਿਹਾ ਲੋਕਾਂ ਨਾਲ। ਮੇਰੇ ਨਾਲ ਵੀ 13.25 ਲੱਖ ਦੀ ਠੱਗੀ ਇਹਨੇ ਮਾਰੀ ਆ ਮੇਰੇ।
ਹਰਪਾਲ ਪੰਗੂ ਦਾ ਪੁਤਲਾ ਜਿਹੜਾ ਵਾ, ਇਹ ਪੱਤਰਕਾਰ ਭਾਈਚਾਰੇ ਵੱਲੋਂ ਫੂਕਿਆ ਜਾ ਰਿਹਾ। ਉਹ ਪੱਤਰਕਾਰ ਜਿਹੜੇ ਕੋਈ ਆਪਣੇ ਕਾਰੋਬਾਰ ਕਰਦੇ ਨੇ, ਉਹ ਘੱਟੋ ਘੱਟ ਜਿਹੜਾ ਵਾ ਚੁੱਪਚਾਪ ਕਰਨ, ਆਪਣੇ ਜਿਹੜੇ ਕਾਰੋਬਾਰ ਕਰਦੇ ਨੇ, ਘੱਟੋ ਘੱਟ ਕਿਸੇ ਨੂੰ ਤੰਗ ਤੇ ਨਾ ਨਾ ਕਰਨ।
ਚੌਥੇ ਥੰਮ 'ਚ ਪੂਰੇ ਸੰਸਾਰ ਦੇ ਵਿੱਚ, ਪੂਰੇ ਵਰਲਡ 'ਚ ਗਿਣੇ ਗਏ ਪੱਤਰਕਾਰ ਜਿਹੜੇ ਹੁੰਦੇ ਨੇ, ਉਹਨਾਂ ਦਾ ਕੰਮ ਹੁੰਦਾ ਸੱਚਾਈ ਵਾਲੀਆਂ ਖਬਰਾਂ ਲਾਉਣੀਆਂ। ਜਿਹੜਾ ਪੱਤਰਕਾਰ ਆਪ ਹੀ ਠੱਗ ਮਾਰੇਗਾ ਪਬਲਿਕ ਨੂੰ, ਉਹ ਪਬਲਿਕ ਦੇ ਹਿੱਤ 'ਚ ਕੀ ਬੋਲੇਗਾ?
ਵੀ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਨਮਸਕਾਰ। ਤੇ ਅੱਜ ਅਸੀਂ ਆਏ ਹਾਂ ਛੇਹਰਟਾ ਚੌਂਕ 'ਚ, ਜਿੱਥੇ ਕਿ ਤੁਸੀਂ ਦੇਖ ਰਹੇ ਹੋ ਕਿ ਆਪਣਾ ਇੱਕ ਪੱਤਰਕਾਰ ਦਾ ਹਰਪਾਲ ਪੰਗੂ, ਉਹਦਾ ਪੁਤਲਾ ਫੂਕਿਆ ਜਾ ਰਿਹਾ। ਹਾਂਜੀ ਮੈਮ, ਅੱਜ ਹਰਪਾਲ ਪੰਗੂ ਦਾ ਪੁਤਲਾ ਫੂਕਿਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਹਰਪਾਲ ਪੰਗੂ ਦਾ ਪੁਤਲਾ ਜਿਹੜਾ ਵਾ, ਇਹ ਪੱਤਰਕਾਰ ਭਾਈਚਾਰੇ ਵੱਲੋਂ ਫੂਕਿਆ ਜਾ ਰਿਹਾ। ਇਹ ਕਿਸੇ ਸੁਸਾਇਟੀ ਵੱਲੋਂ ਜਾਂ ਕਿਸੇ ਗਰੁੱਪ ਵੱਲੋਂ ਜਾਂ ਕਿਸੇ ਯੂਨੀਅਨ ਵੱਲੋਂ ਨਹੀਂ ਫੂਕਿਆ ਜਾ ਰਿਹਾ। ਇਹ ਪੱਤਰਕਾਰ ਜਿਹੜੇ ਸਹੀ ਇਮਾਨਦਾਰ ਪੱਤਰਕਾਰ ਨੇ, ਉਹ ਇੱਥੇ ਆਏ ਨੇ। ਉਹਨਾਂ ਨੂੰ ਪਤਾ ਲੱਗਾ ਕਿ ਇਹ ਠੱਗੀਆਂ ਮਾਰਦਾ ਸੀ ਔਰ ਇਹ ਸਾਰੇ ਪੱਤਰਕਾਰਾਂ ਦਾ ਨਾਂ ਬਦਨਾਮ ਕਰਦਾ ਸੀ ਔਰ ਇਸੇ ਕਰਕੇ ਇਹਦੀਆਂ ਕੰਪਲੇਂਟਸ ਬੜੀਆਂ ਸੀ। ਔਰ ਸਾਡੇ ਕੋਲ ਇਹੋ ਜਿਹੇ ਲੋਕ ਵੀ ਆਏ ਨੇ ਜਿੱਦਾਂ ਨਾਲ ਇਹਨੇ ਠੱਗੀਆਂ ਮਾਰੀਆਂ ਨੇ, ਉਹ ਵੀ ਦੱਸ ਰਹੇ ਨੇ। ਤੇ ਇਸ ਕਰਕੇ ਜਿਹੜਾ ਵਾ ਕਿ ਇਹ ਇੱਕ ਵਧੀਆ ਉਪਰਾਲਾ ਵਾ ਤੇ ਪੱਤਰਕਾਰ ਭਾਈਚਾਰੇ ਨੂੰ ਮੈਂ ਕਹਿੰਦੀ ਆ ਵੱਧ ਤੋਂ ਵੱਧ ਅੱਗੇ ਆਉਣਾ ਚਾਹੀਦਾ ਤੇ ਜਿਹੜੇ ਮੈਂ ਉਹਨਾਂ ਨੂੰ ਵੀ ਅਪੀਲ ਕਰੂੰਗੀ, ਜਿਹੜੇ ਉਹ ਪੱਤਰਕਾਰ ਜਿਹੜੇ ਕੋਈ ਆਪਣੇ ਕਾਰੋਬਾਰ ਕਰਦੇ ਨੇ, ਉਹ ਘੱਟੋ ਘੱਟ ਜਿਹੜਾ ਵਾ ਚੁੱਪਚਾਪ ਕਰਨ। ਆਪਣੇ ਜਿਹੜੇ ਕਾਰੋਬਾਰ ਕਰਦੇ ਨੇ, ਘੱਟੋ ਘੱਟ ਕਿਸੇ ਨੂੰ ਤੰਗ ਤੇ ਨਾ ਨਾ ਕਰਨ ਔਰ ਨਾ ਹੀ ਜਿਹੜੀ ਆ ਪੱਤਰਕਾਰੀ ਦੀ ਆੜ ਵਰਤਣ, ਕਿਉਂਕਿ ਇਹਦੇ ਨਾਲ ਇੱਕ ਬੰਦੇ ਦੇ ਨਾਲ ਸਾਰੇ ਬਦਨਾਮ ਹੁੰਦੇ ਨੇ। ਔਰ ਇਸੇ ਵਜ੍ਹਾ ਨਾਲ ਅਸੀਂ ਲੋਕਾਂ ਨੂੰ ਦੱਸਣ ਲਈ ਕਿ ਅਸੀਂ ਇਹਦੇ ਨਾਲ ਨਹੀਂ ਸੀਗੇ, ਨਾ ਹੈਗੇ ਆ ਔਰ ਨਾ ਹੀ ਅਸੀਂ ਇਹਦੀ ਕੋਈ ਸੁਸਾਇਟੀ, ਨਾ ਹੀ ਅਸੀਂ ਇਹਨੂੰ ਪ੍ਰਧਾਨ ਮੰਨਦੇ ਸੀ।
ਇਹ ਜਿਹੜਾ ਪੁਤਲਾ ਸਾੜਿਆ ਜਾ ਰਿਹਾ ਤੇ ਪਤਾ ਲੱਗਾ ਤੁਸੀਂ ਵੀ
ਪਤਾ ਲੱਗਿਆ ਸੀ ਵੀ ਇੱਕ ਪੱਤਰਕਾਰ ਦੇ ਭੇਸ ਦੇ ਵਿੱਚ ਇੱਕ ਭੇੜੀਆ, ਇੱਕ ਠੱਗ, ਚੋਰ, ਬੇਈਮਾਨ ਬੰਦਾ ਜਿਹੜਾ ਲੋਕਾਂ ਨਾਲ ਠੱਗੀਆਂ ਮਾਰਦਾ, ਉਹਦਾ ਇੱਥੇ ਪੁਤਲਾ ਸਾੜਿਆ ਜਾ ਰਿਹਾ। ਲੋਕਾਂ ਨਾਲ ਵੱਖ-ਵੱਖ ਇਹਨੇ ਠੱਗੀਆਂ ਮਾਰੀਆਂ, ਲੱਖਾਂ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰੀਆਂ। ਹੁਣ ਇਹ ਜੇਲ੍ਹ ਦੇ ਵਿੱਚ ਇਸ ਵੇਲੇ ਅੰਦਰ ਆ। ਮੇਰੇ ਨਾਲ ਵੀ 13.25 ਲੱਖ ਦੀ ਠੱਗੀ ਇਹਨੇ ਮਾਰੀ ਆ। ਮੇਰੇ ਬੇਟੇ ਨੂੰ ਬਾਹਰ ਭੇਜਣ ਦੇ ਚੱਕਰ 'ਚ ਇਹਨੇ ਮੇਰੇ ਕੋਲ 13.25 ਲੱਖ ਰੁਪਈਆ ਲਿਆ ਸੀ। 5-6 ਮਹੀਨੇ ਮੈਨੂੰ ਲਾਰੇ ਲਾਉਂਦਾ ਰਿਹਾ। ਜਦੋਂ ਮੈਂ ਵੇਖਿਆ ਵੀ ਮੇਰੇ ਨਾਲ ਠੱਗੀ ਹੋ ਗਈ ਹੈ, ਮੈਂ ਡੀਆਈਜੀ ਸਾਹਿਬ ਦੇ ਪੇਸ਼ ਹੋ ਕੇ ਦਰਖਾਸਤ ਦਿੱਤੀ ਆ। ਉਹਨਾਂ ਦਿਹਾਤੀ 'ਚ ਮਾਰਕ ਕੀਤੀ ਆ। ਉੱਥੇ ਜਦੋਂ ਇਹਨੂੰ ਬੁਲਾਇਆ ਗਿਆ, ਫਿਰ ਇਹਨੇ ਮੇਰੇ ਨਾਲ ਐਗਰੀਮੈਂਟ ਕੀਤਾ, ਮੈਨੂੰ ਚੈੱਕ ਦਿੱਤੇ ਨੇ, ਮੇਰੇ ਨਾਲ ਲਿਖਤ ਕੀਤੀ ਹੈ, ਮੇਰੇ ਕੋਲ ਸਾਰੇ ਸਬੂਤ ਹੈਗੇ ਆ ਜੀ। ਠੀਕ ਹੈ ਸਰ। ਤੇ ਚੈੱਕ ਦੀ ਜਦੋਂ ਤਰੀਕ ਹੋਈ ਆਈ ਹੈ, ਇਹਨੂੰ ਮੈਂ ਪੁੱਛ ਕੇ ਚੈੱਕ ਲਾਏ ਨੇ, ਚੈੱਕ ਵੀ ਬਾਉਂਸ ਹੋ ਗਏ ਜੀ। ਚੈੱਕ ਬਾਉਂਸ ਹੋਣ ਤੋਂ ਫਿਰ ਮੈਂ ਮਾਨਯੋਗ ਸੀਪੀ ਸਾਹਿਬ ਦੇ ਪੇਸ਼ ਹੋ ਕੇ ਦਰਖਾਸਤ ਦਿੱਤੀ ਆ। ਉਹ ਦਰਖਾਸਤ ਮੇਰੀ ਈਓ ਵਿੰਗ 'ਚ ਮਾਰਕ ਹੋਈ ਆ। ਉੱਥੇ 4 ਮਹੀਨੇ ਦਰਖਾਸਤ ਚੱਲੀ, ਮੇਰੀ ਕੋਈ ਸੁਣਵਾਈ ਨਹੀਂ ਹੋਈ ਜੀ। 4 ਮਹੀਨਿਆਂ ਬਾਅਦ ਜਿਹੜੀ ਆ ਮੇਰੀ ਦਰਖਾਸਤ ਦੇ ਦਾਖਲ ਦਫ਼ਤਰ ਕਰ ਦਿੱਤੀ ਗਈ ਆ। ਸੀਪੀ ਸਾਹਿਬ ਦੇ ਰੀਡਰ ਨੇ ਤਰਸੇਮ ਸਿੰਘ, ਉਹਨਾਂ ਨੂੰ ਮੈਂ ਦੋ ਤਿੰਨ ਵਾਰੀ ਜਾ ਕੇ ਮਿਲਿਆ ਪਰਸਨਲੀ ਵੀ ਮੈਨੂੰ ਸੀਪੀ ਸਾਹਿਬ ਨੂੰ ਇੱਕ ਵਾਰੀ ਮਿਲਣ ਦਿਓ, ਮੇਰਾ ਆਹ ਦਰਦ ਆ, ਮੈਂ ਬੜਾ ਦੁਖੀ ਆ, ਮੈਂ ਵਿਆਜੀ ਚੁੱਕ ਕੇ ਪੈਸੇ ਦਿੱਤੇ ਆ, ਮੈਨੂੰ ਇਨਸਾਫ ਚਾਹੀਦਾ। ਪਰ ਤਰਸੇਮ ਸਿੰਘ ਹੁਣੀ ਕਹਿੰਦੇ ਵੀ ਤੁਸੀਂ ਸੀਪੀ ਸਾਹਿਬ ਨੂੰ ਨਹੀਂ ਮਿਲ ਸਕਦੇ, ਅਸੀਂ ਆਈਓ ਨੂੰ ਕਹਿ ਦਿੰਦੇ ਆ, ਤੁਹਾਡਾ ਮਸਲਾ ਹੱਲ ਹੋ ਜੂ। ਮੇਰਾ ਕੋਈ ਮਸਲਾ ਨਹੀਂ ਹੱਲ ਹੋਇਆ, ਨਾ ਮੈਨੂੰ ਸੀਪੀ ਸਾਹਿਬ ਨੂੰ ਮਿਲਣ ਦਿੱਤਾ ਗਿਆ। ਮੈਨੂੰ ਇਨਸਾਫ ਚਾਹੀਦਾ ਪ੍ਰਸ਼ਾਸਨ ਕੋਲੋਂ, ਇੱਥੇ ਜੋ ਵੀ ਆ ਬਣਦੀ ਕਾਰਵਾਈ ਕੀਤੀ ਜਾਵੇ ਤੇ ਮੇਰੇ ਜਿਹੜੇ ਪੈਸੇ ਮੈਨੂੰ ਦਵਾਏ ਜਾਣ।
ਚੌਥੇ ਥੰਮ 'ਚ ਪੂਰੇ ਸੰਸਾਰ ਦੇ ਵਿੱਚ, ਪੂਰੇ ਵਰਲਡ 'ਚ ਗਿਣੇ ਗਏ ਪੱਤਰਕਾਰ ਜਿਹੜੇ ਹੁੰਦੇ ਨੇ, ਉਹਨਾਂ ਦਾ ਕੰਮ ਹੁੰਦਾ ਸੱਚਾਈ ਵਾਲੀਆਂ ਖਬਰਾਂ ਲਾਉਣੀਆਂ। ਜਿਹੜਾ ਪੱਤਰਕਾਰ ਆਪ ਹੀ ਠੱਗ ਮਾਰੇਗਾ ਪਬਲਿਕ ਨੂੰ, ਉਹ ਪਬਲਿਕ ਦੇ ਹਿੱਤ 'ਚ ਕੀ ਬੋਲੇਗਾ? ਰਾਜਨੇਤਾ ਨੂੰ ਕੀ ਚਮਕਾਏਗਾ ਕਿਸੇ ਨੂੰ? ਸੋ ਮੈਂ ਅੱਜ ਮੈਡਮ ਸਾਡੇ ਸੀਨੀਅਰ ਪੱਤਰਕਾਰ ਨੇ ਮਮਤਾ ਦੱਤਾ ਜੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਉਪਰਾਲਾ ਜਿਹੜਾ ਕੀਤਾ ਵਾ। ਉਸ ਤੇ ਮੈਂ ਇਹ ਵੀ ਕਹਾਂਗਾ ਵੀ ਜਿਹੜੇ ਉਹਨਾਂ ਦੇ ਨਾਲ ਵੀ ਸੀ ਪੱਤਰਕਾਰ ਜਿਹੜੇ ਭੰਗੂ ਜੀ ਦੇ ਨਾਲ, ਉਹਨਾਂ ਨੂੰ ਵੀ ਬੇਨਤੀ ਕਰਾਂਗਾ ਵੀ ਇਹਦਾ ਸਾਥ ਛੱਡ ਦਿਓ। ਬਾਕੀ ਜੋ ਸਾਫ ਸਫਾਈ ਵਾਲੇ ਪੱਤਰਕਾਰ ਨੇ, ਉਹਨਾਂ ਨੂੰ ਇਸ ਕੰਮ ਦੇ ਵਿੱਚ ਵੱਧ ਚੜ੍ਹ ਕੇ ਆਉਣਾ ਚਾਹੀਦਾ ਸੀ, ਪਰ ਉਹ ਨਹੀਂ ਆਏ। ਬੜੇ ਅਫਸੋਸ ਦੀ ਗੱਲ ਹੈ, ਇਹ ਸਮੁੱਚੇ ਪੱਤਰਕਾਰ ਭਾਈਚਾਰੇ ਤੇ ਇੱਕ ਕਲੰਕ ਹੈਗਾ ਸੀ ਜੀ।
ਤੁਸੀਂ ਕੀ ਸਮਝਦੇ ਕਿ ਭੰਗੂ ਸਾਹਿਬ ਦੀ ਜਿਹੜੀ ਇਹ ਪੈਠ ਜਿਹੜੀ ਇਹ ਬੜੀ ਪੁਲਿਸ ਦੇ ਵਿੱਚ ਹੈਗੀ ਤੇ ਉਹਦੇ ਕਾਰਨ ਹੀ ਉਹ ਜਿਹੜੇ ਕੇਸ ਨੇ?
ਚਲੋ, ਐਡਾ ਵੱਡਾ ਮਤਲਬ ਪੱਤਰਕਾਰ ਤੇ ਨਹੀਂ ਹੈਗਾ, ਚਲੋ ਫਿਰ ਵੀ ਮੈਂ 15-16 ਸਾਲ 'ਚ ਮੈਂ ਪੱਤਰਕਾਰਿਤਾ ਕੀਤੀ ਆ ਔਰ ਧੰਨਵਾਦ ਹੈ ਸਾਡੇ ਪੱਤਰਕਾਰ ਲਾਈਨ ਦੇ ਗੁਰੂ ਜੀ ਸਰਦਾਰ ਜਸਵੀਰ ਸਿੰਘ ਭੱਟੀ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠਾਂ ਜੋ ਵੀ ਮਤਲਬ ਪੱਤਰਕਾਰਾਂ ਦੀ ਮੁਸ਼ਕਲ ਆਉਂਦੀਆਂ ਰਹੀਆਂ, ਉਹ ਪਹਿਲ ਦੇ ਆਧਾਰ ਤੇ ਖੜੇ ਰਹਿੰਦੇ ਨੇ। ਬਾਕੀ ਜਿਹੜਾ ਇਹੋ ਜਿਹੇ ਜਿਹੜੇ ਪੱਤਰਕਾਰ ਨੇ, ਜਿਹੜੇ ਠੱਗ ਪੱਤਰਕਾਰ ਨੇ, ਇਹਨਾਂ ਨੂੰ ਪੱਤਰਕਾਰਤਾ ਹੀ ਨਹੀਂ ਕਹਿੰਦੇ ਜੀ।
ਭੱਟੀ ਸਾਹਿਬ।
ਭੱਟੀ ਸਾਹਿਬ ਦੀ ਜਿਹੜੀ ਸੈਨਾ ਵਾ, ਮੰਨ ਲਓ ਮੈਂ ਆ, ਉਹਨਾਂ ਦੇ ਪੀਏ ਸਾਹਿਬ ਆਏ ਸਾਡੇ ਸੰਨੀ ਭਾਜੀ, ਇਹ ਸਾਰੀ ਟੀਮ ਉਹਨਾਂ ਦੀ ਭੱਟੀ ਸਾਹਿਬ ਦੀ ਆ। ਗੁਰੂ ਜੀ ਨਹੀਂ ਆਏ ਕੋਈ ਗੱਲ ਨਹੀਂ, ਪਰ ਚੇਲੇ ਤੇ ਸਾਰੇ ਮੌਜੂਦ ਨੇ ਜੀ।
ਤੁਸੀਂ
ਲੋਕਾਂ ਨੂੰ ਮੈਂ ਹੱਥ ਜੋੜ ਕੇ ਆਪਣੇ ਵੱਲੋਂ, ਆਪਣੀ ਐਸੋਸੀਏਸ਼ਨ ਚੰਡੀਗੜ੍ਹ ਪੰਜਾਬ ਜਰਨਲਿਸਟ ਤੋਂ ਇਹੋ ਬੇਨਤੀ ਕਰਾਂਗਾ ਕਿ ਇਹੋ ਜਿਹੇ ਪੱਤਰਕਾਰ ਜਿਹੜੇ ਵੀ ਕੋਈ ਸਮਾਜ ਦੇ ਵਿੱਚ ਜਾਂ ਵਪਾਰੀਆਂ ਨੂੰ ਠੱਗੀਆਂ ਮਾਰਦੇ ਨੇ, ਉਹ ਮਤਲਬ ਜਿਹੜੇ ਸਾਡੇ ਜਸਵੀਰ ਸਿੰਘ ਭੱਟੀ ਸਾਹਿਬ ਜਿਹੜੇ ਪ੍ਰਧਾਨ, ਪੰਜਾਬ ਪ੍ਰਧਾਨ ਨੇ, ਉਹਨਾਂ ਤੱਕ ਮੈਸੇਜ ਠੱਗੀ ਮਾਰਨ ਤੋਂ ਪਹਿਲੇ ਦਿਆ ਕਰਨ। ਬਾਅਦ ਵਿੱਚ ਇਹੋ ਜਿਹੇ ਕਲਪਣ ਨਾਲ ਕੋਈ ਫਾਇਦਾ ਨਹੀਂ। ਇਸ ਦੇ ਨਾਲ ਜਿਹੜੇ ਬਾਕੀ ਪੱਤਰਕਾਰ ਨੇ ਉਹਨਾਂ ਦੀ ਵੀ ਅੰਸ਼ ਜਿਹੜਾ ਖਰਾਬ ਹੁੰਦਾ ਵਾ ਛਵੀ।
ਤਾਂ ਐਸੀ ਸਾਡੇ ਚੈਨਲ ਵੱਲੋਂ ਜਿਹੜੀ ਖਾਸ ਰਿਪੋਰਟ ਤੁਹਾਨੂੰ ਅਸੀਂ ਦਿਖਾਈ ਹੈ, ਮੈਡਮ ਖੁਸ਼ਬੂ ਸ਼ਰਮਾ, ਸੰਜੀਵ ਜੀ ਦੇ ਨਾਲ ਤੇ ਮਨਦੀਪ ਸਿੰਘ ਕੈਮਰਾਮੈਨ, ਔਰ ਮੈਂ ਤੁਹਾਡਾ ਆਪਣਾ ਦੋਸਤ ਐਂਡ ਹੋਸਟ YGTV ਤੋਂ ਅਜੇ ਸ਼ਿੰਗਾਰੀ। ਜੈ ਹਿੰਦ, ਮੇਰਾ ਭਾਰਤ ਮਹਾਨ।